ਸੱਚੇ ਸੁੱਚੇ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਸਾਰਿਆਂ ਨੂੰ ਛਿੱਤਰ ਮਾਰ ਕੇ ਨਹੀਂ ਬਲਕਿ ਵੋਟ ਨਾਲ ਜਵਾਬ ਦੇਣਾ ਚਾਹੀਦਾ। ਮੈਂ ਤਾਂ ਇਹ ਕਹਿਣਾ, ਉਹ ਕੈਪਟਨ ਤੇ ਬਾਦਲ ਮਜੀਠੀਏ ਹੋਰਾਂ ਤੋਂ ਹਰ ਮਹੀਨੇ ਪੈਸੇ ਲੈਂਦਾ, ਕੌਣ ਨਹੀਂ ਜਾਣਦਾ? ਭ੍ਰਿਸ਼ਟਾਚਾਰ ਦੀ ਜਿਹੜੀ ਮੁਹਿੰਮ ਹੈ ਉਹ ਕਾਹਦੀ ਮੁਹਿੰਮ ਹੈ ਜਿੰਨਾ ਚਿਰ ਇਹਨਾਂ ਚੋਰਾਂ ਨੂੰ ਫੜ ਕੇ ਪੁੱਠੇ ਨਹੀਂ ਲਟਕਾਇਆ ਜਾਂਦਾ? ਸਵਾਲ ਇਹ ਹੈ ਕਿ ਸਾਡੇ ਕੋਲੇ ਉਨੇ ਸਾਧਨ ਪ੍ਰਸਾਧਨ ਨਹੀਂ ਜਿੰਨੇ ਲੁਟੇਰੀਆਂ ਪੋਲੀਟੀਕਲ ਪਾਰਟੀਆਂ ਦੇ ਕੋਲੇ ਹੈ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਸਾਹਮਣੇ ਅੱਜ ਬਹੁਤ ਵੱਡਾ ਇਕੱਠ ਸੀਗਾ ਭਾਰੀ, ਜੋ ਕਿ ਸ਼ੇਰੇ ਪੰਜਾਬ ਅਕਾਲੀ ਦਲ ਪਾਰਟੀ ਦੇ ਵੱਲੋਂ ਕੀਤਾ ਗਿਆ। ਸੋ ਸਾਡੇ ਨਾਲ ਸਰਦਾਰ ਬਲਵਿੰਦਰ ਸਿੰਘ ਹੈਗੇ ਨੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਦੇ ਵਿੱਚ। ਹੋਰ ਵੀ ਬਹੁਤ ਲੋਕਾਂ ਨੂੰ ਜਾਗਰਤ ਕਰਦੇ ਨੇ, ਲੋਕਾਂ ਦਾ ਬਹੁਤ ਵੱਡਾ ਲੋਕਾਂ ਦਾ ਸਾਥ ਵੀ ਦਿੰਦੇ। ਇਸ ਵੀਡੀਓ ਤੇ ਤੁਸੀਂ ਆਪਣੇ ਕਮੈਂਟ ਵੀ ਦੇਣੇ ਨੇ, ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਜੀ। ਸੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਅੱਜ ਸ਼ੇਰੇ ਪੰਜਾਬ ਅਕਾਲੀ ਦਲ ਦਾ ਆਗਾਜ਼ ਕੀਤਾ ਹੈਗਾ, ਇਹ ਇੱਥੋਂ ਹੀ ਸ਼ੁਰੂਆਤ ਹੋਈ ਹੈ ਜੀ?
ਨਹੀਂ, ਇਸ ਤੋਂ ਪਹਿਲਾਂ ਇਹਦੀ ਵਰਕਰ ਮੀਟਿੰਗ ਜਿਹੜੀ ਹੈਗੀ ਆ ਉਹ ਹੋ ਚੁੱਕੀ ਹੈ ਔਰ ਇਹਦਾ ਐਲਾਨ ਹੋਏ ਨੂੰ ਪੰਦਰਾਂ ਦਿਨ ਹੋ ਗਏ ਆ ਪਰ ਨਵੀਂ ਪਾਰਟੀ ਹੈ।
ਜੀ ਜੀ ਜੀ।
ਦੇਖੋ, ਅੱਜ ਕੱਲ ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਡਰਾਮਾ ਨਹੀਂ ਕਰਨਾ, ਹੱਕ ਔਰ ਸੱਚ ਸਚਾਈ ਦੀ ਰਾਹ ਤੇ ਤੁਰਨਾ ਹੈ, ਤਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਮੈਦਾਨ ਦੇ ਵਿੱਚ ਲੈ ਕੇ ਆਉਣ ਵਾਸਤੇ, ਕਿਉਂਕਿ ਤੁਹਾਡੀ ਲੜਾਈ ਲੁਟੇਰਾ ਤੰਤਰ ਦੇ ਨਾਲ ਹੈ, ਸਾਰੀਆਂ ਉਹਨਾਂ ਪੋਲੀਟੀਕਲ ਪਾਰਟੀਆਂ ਦੇ ਨਾਲ ਹੈ ਜਿਨ੍ਹਾਂ ਨੇ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਅਰਬਾਂ ਖਰਬਾਂ ਰੁਪਈਆ ਮਤਲਬ ਬਣਾਇਆ।
ਜੀ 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 ਜੀ।
ਇਹਦੇ ਤੋਂ ਇਲਾਵਾ ਸਾਰਾ ਤੰਤਰ ਉਹਨਾਂ ਦਾ ਹੈ, ਠੀਕ ਹੈ ਨਾ, ਜਿੰਨੇ ਭ੍ਰਿਸ਼ਟ ਅਫਸਰ ਨੇ ਸਾਰੇ ਉਹਨਾਂ ਦੇ ਹੈ।
ਜੀ ਜੀ।
ਇਸੇ ਤਰ੍ਹਾਂ ਤੁਸੀਂ ਲਾ ਲਓ ਜਿਹੜੇ ਵੱਡੇ ਚੈਨਲ ਨੇ ਉਹ ਸਾਰੇ ਉਹਨਾਂ ਨੇ ਖਰੀਦੇ ਹੋਏ, ਠੀਕ ਹੈ।
ਜੀ ਜੀ।
ਸੋ ਕਿਸੇ ਨਵੀਂ ਚੀਜ਼ ਨੂੰ ਸਪੇਸ ਦਿਵਾਉਣ ਵਾਸਤੇ ਤੁਹਾਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ।
ਜੀ ਜੀ।
ਸੋ ਇਹ ਸ਼ੁਰੂ ਹੋਈ ਹੈ ਪਰ ਲੋਕਾਂ ਨੂੰ ਬਹੁਤਾ ਪਤਾ ਨਹੀਂ ਹੈ। ਅੱਜ ਇੱਥੇ ਫਿਰੋਜ਼ਪੁਰ 'ਚ ਇੱਕ ਵੱਡੀ ਰੈਲੀ ਮੁੱਦਿਆਂ ਨੂੰ ਲੈ ਕੇ ਹੋਈ ਹੈ, ਤਾਂ ਉਹਦੇ ਵਿੱਚ ਤੁਸੀਂ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਨੇ ਔਰ ਜਿਹੜਾ ਮੁੱਦਾ ਹੈਗਾ ਇਹ ਪੰਜਾਹ ਲੱਖ ਲੋਕਾਂ ਨਾਲ ਜੁੜਦਾ ਹੈ।
ਬਿਲਕੁਲ ਜੀ, ਬਿਲਕੁਲ। ਜੀ।
ਇਸ ਮੁੱਦੇ ਨੂੰ ਨਾ ਤਾਂ ਅਕਾਲੀ ਭਾਜਪਾ ਨੇ ਹੱਲ ਕੀਤਾ, ਨਾ ਕਾਂਗਰਸ ਨੇ ਕੀਤਾ ਨਾ ਮੌਜੂਦਾ ਸਰਕਾਰ ਕਰ ਰਹੀ ਹੈ, ਠੀਕ ਹੈ।
ਜੀ, ਜੀ।
ਸੋ ਮੁੱਦਿਆਂ ਦੀ ਸਿਆਸਤ ਜਿਹੜੀ ਹੈਗੀ ਆ ਉਹ ਨਦਾਰਦ ਹੋ ਗਈ ਅੱਜ ਪੋਲੀਟੀਕਲ ਪਾਰਟੀਆਂ ਦੇ ਵਿੱਚੋਂ।
ਜੀ।
ਉਹ ਬਲੇਮਬਾਜ਼ੀ ਦੀ, ਮਤਲਬ ਮਾਰਕੇਬਾਜ਼ੀ ਦੀ, ਝੂਠੇ ਲਾਰਿਆਂ ਵਾਅਦਿਆਂ ਦੀ ਮਾਰਕੀਟਿੰਗ ਕਰਦੇ ਆ, ਹਨਾ।
ਜੀ ਹੂੰ ਹੂੰ
ਮੁੱਦਿਆਂ ਦੀ ਰਾਜਨੀਤੀ ਕੋਈ ਨਹੀਂ ਕਰਦਾ।
ਜੀ ਜੀ। ਵੀਰ ਬਲਵਿੰਦਰ ਸਿੰਘ ਜੀ, ਤੁਸੀਂ ਲੋਕ ਅਧਿਕਾਰ ਲਹਿਰ ਨੂੰ ਲੈ ਕੇ ਚੱਲੇ ਸੀਗੇ, ਤੁਸੀਂ ਸਾਰੇ ਪਿੰਡਾਂ ਦੇ ਵਿੱਚ ਬਹੁਤ ਵੱਡਾ ਲੋਕਾਂ ਨੂੰ ਉਠਾਇਆ, ਜਗਾਇਆ। ਸੋ ਅੱਜ ਤੁਸੀਂ ਸ਼ੇਰੇ ਪੰਜਾਬ ਅਕਾਲੀ ਦਲ ਨੂੰ ਲੈ ਕੇ ਚੱਲੇ ਹੋ, ਤੁਹਾਨੂੰ ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲ ਰਿਹਾ?
ਦੇਖੋ, ਨਾ ਤਾਂ ਲੋਕ ਅਧਿਕਾਰ ਲਹਿਰ ਦੇ ਵਿੱਚ ਕੋਈ ਸਹਿਯੋਗ ਦੀ ਕਮੀ ਸੀ ਨਾ ਹੋਣਾ ਤੇ ਨਾ ਰਹਿਣੀ ਹੈ, ਠੀਕ ਹੈ।
ਜੀ, ਹੂੰ
ਸਵਾਲ ਇਹ ਹੈ ਕਿ ਸਾਡੇ ਕੋਲੇ ਉਨੇ ਸਾਧਨ ਪ੍ਰਸਾਧਨ ਨਹੀਂ ਜਿੰਨੇ ਲੁਟੇਰੀਆਂ ਪੋਲੀਟੀਕਲ ਪਾਰਟੀਆਂ ਦੇ ਕੋਲੇ ਹੈ। ਠੀਕ ਹੈ, ਸਾਨੂੰ ਸਮਾਂ ਲੱਗੇਗਾ, ਹੋ ਸਕਦਾ ਜ਼ਿੰਦਗੀ ਲੱਗ ਜੇ।
ਹੂੰ ਜੀ।
ਠੀਕ ਹੈ, ਸੋ ਲੋਕ ਅਧਿਕਾਰ ਲਹਿਰ ਨੇ ਜਿਹੜਾ ਕੰਮ ਕੀਤਾ ਹੈ ਉਹੀ ਅੱਗੇ ਜਾਰੀ ਰੱਖ ਰਹੇ ਆ। ਕੁਝ ਸੱਜਣ ਹੋਰ ਨਾਲ ਆਏ ਨੇ, ਲੋਕ ਅਧਿਕਾਰ ਲਹਿਰ ਨੂੰ ਵੀ ਸਾਥੀ ਚਲਾਈ ਜਾ ਰਹੇ ਹੈ।
ਜੀ
ਠੀਕ ਹੈ, ਸੋ ਜਿੰਨੀਆਂ ਵੀ ਲਹਿਰਾਂ ਚੱਲਦੀਆਂ, ਜਿੰਨੇ ਲੋਕ ਵੀ ਲੜ ਰਹੇ ਹੈ, ਕੋਈ ਸੜਕਾਂ ਤੇ ਲੜ ਰਿਹਾ ਹੈ, ਕੋਈ ਪਾਣੀ ਦੀਆਂ ਟੈਂਕੀਆਂ ਤੇ ਚੜ੍ਹ ਕੇ ਲੜ ਰਿਹਾ ਹੈ, ਠੀਕ ਹੈ, ਕੋਈ ਬਾਰਡਰਾਂ ਤੇ ਲੜ ਰਿਹਾ ਹੈ, ਸਾਰਿਆਂ ਨੂੰ ਇਕੱਠੇ ਹੋਣਾ ਪਏਗਾ।
ਜੀ, ਜੀ, ਜੀ।
ਕਿਉਂਕਿ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਸਰਕਾਰਾਂ ਬਹੁਤ ਬੇਸ਼ਰਮ ਹੋ ਗਈਆਂ।
ਹੂੰ
ਉਹ ਕਹਿੰਦੇ ਆ ਵੀ ਤੁਸੀਂ ਬੈਠੇ ਰਹੋ ਸੜਕ ਤੇ, ਅਸੀਂ ਤਾਂ ਸਾਰੇ ਇਕੱਠੇ ਆ।
ਬਿਲਕੁਲ ਜੀ, ਹੂੰ
ਠੀਕ ਹੈ, ਜੇ ਨੱਥਾ ਸਿੰਘ ਨਹੀਂ ਤਾਂ ਪ੍ਰੇਮ ਸਿੰਘ ਆਜੂ, ਪ੍ਰੇਮ ਸਿੰਘ ਨਹੀਂ ਤਾਂ ਨੱਥਾ ਸਿੰਘ ਆਜੂ।
ਜੀ।
ਠੀਕ ਹੈ, Natha Singh Prem Singh one and the same thing ਹੈਗੇ ਤਾਂ ਸਾਰੇ ਇੱਕੋ ਨੇ।
ਜੀ,
ਠੀਕ ਹੈ, ਕੈਪਟਨ ਤੇ ਬਾਦਲ ਇੱਕੋ ਸੀ, ਕੌਣ ਨਹੀਂ ਜਾਣਦਾ।
ਜੀ ਜੀ।
ਤੇ ਹੁਣ ਜਿਹੜਾ ਮੌਜੂਦਾ ਬੈਠਾ ਹੈ ਜਾਂ ਜਿਹੜਾ ਦਿੱਲੀ ਵਾਲਾ ਇਹਨੂੰ ਕਠਪੁਤਲੀ ਵਾਂਗੂ ਨਚਾ ਰਿਹਾ ਹੈ, ਠੀਕ ਹੈ, ਉਹ ਕੈਪਟਨ ਤੇ ਬਾਦਲ ਮਜੀਠੀਏ ਹੋਰਾਂ ਤੋਂ ਹਰ ਮਹੀਨੇ ਪੈਸੇ ਲੈਂਦਾ, ਕੌਣ ਨਹੀਂ ਜਾਣਦਾ।
ਜੀ,
ਭ੍ਰਿਸ਼ਟਾਚਾਰ ਦੀ ਜਿਹੜੀ ਮੁਹਿੰਮ ਹੈ ਉਹ ਕਾਹਦੀ ਮੁਹਿੰਮ ਹੈ, ਜਿੰਨਾ ਚਿਰ ਇਹਨਾਂ ਚੋਰਾਂ ਨੂੰ ਫੜ ਕੇ ਪੁੱਠੇ ਨਹੀਂ ਲਟਕਾਇਆ ਜਾਂਦਾ।
ਹੂੰ
ਠੀਕ ਹੈ, ਸੋ ਅਸੀਂ ਲੋਕਾਂ ਤੱਕ ਇਹ ਗੱਲ ਲੈ ਕੇ ਜਾਵਾਂਗੇ।
ਜੀ।
ਅੱਜ ਦੀ ਜਿਹੜੀ ਰੈਲੀ ਸੀ, ਅੱਜ ਦੀ ਕਾਨਫਰੰਸ ਸੀ, ਇਹਦਾ ਨਾਂ ਰੱਖਿਆ ਭਾਈ ਲਾਲੋ ਜੀ ਕਾਨਫਰੰਸ।
ਜੀ ਜੀ।
ਠੀਕ ਹੈ ਜੀ। ਸੋ ਮਲਕ ਭਾਗੋ ਜਿਹੜੇ ਹੈਗੇ ਆ ਉਹ ਭਾਈ ਲਾਲੋਆਂ ਨੂੰ ਨਿਚੋੜ ਰਹੇ ਆ।
ਜੀ।
ਠੀਕ ਹੈ, ਇਹਨਾਂ ਦੀ ਗਿਣਤੀ ਪੰਜਾਹ ਲੱਖ ਤੋਂ ਉੱਪਰ ਬਣਦੀ ਹੈ। ਵੀਹ ਲੱਖ ਮਨਰੇਗਾ ਮਜ਼ਦੂਰ ਪਰਿਵਾਰ ਹੈ।
ਜੀ ਜੀ।
ਹਾਲਾਂਕਿ ਪਰਿਵਾਰਾਂ ਦੀ ਗਿਣਤੀ ਤਾਂ ਪੰਜਾਹ ਸੱਠ ਲੱਖ ਬਣ ਜਾਂਦੀ ਹੈ, ਪਰ ਇੱਕ ਕਾਰਡ ਤੇ ਇੱਕ ਜਾਣੇ ਨੂੰ ਜੌਬ ਮਿਲਦੀ ਹੈ ਇੱਕ ਪਰਿਵਾਰ 'ਚ।
ਹੂੰ
ਠੀਕ ਹੈ, ਇਸੇ ਤਰ੍ਹਾਂ ਅੰਗਹੀਨ ਬੁਢਾਪਾ ਵਿਧਵਾ ਪੈਨਸ਼ਨ ਵਾਲੇ ਬੱਤੀ ਲੱਖ ਲੋਕ ਨੇ। ਦਸ ਲੱਖ ਲੋਕਾਂ ਨੂੰ ਇਹ ਦੇ ਨਹੀਂ ਰਹੇ, ਕਿਉਂਕਿ ਹਰਿਆਣੇ 'ਚ ਉਮਰ ਸੱਠ ਸਾਲ ਹੈ, ਰਾਜਸਥਾਨ 'ਚ ਸੱਠ ਸਾਲ ਹੈ, ਇੱਥੇ ਪੈਂਹਠ ਸਾਲ ਹੈ।
ਜੀ।
ਹਰਿਆਣੇ 'ਚ ਪੈਨਸ਼ਨ ਤਿੰਨ ਹਜ਼ਾਰ ਹੈ, ਇੱਥੇ ਪੰਦਰਾਂ ਸੌ ਹੈ।
ਜੀ।
ਹਰਿਆਣੇ 'ਚ ਜ਼ਮੀਨ ਦੀ ਆਮਦਨ ਦੀ ਕੋਈ ਸ਼ਰਤ ਨਹੀਂ, ਇੱਥੇ ਢਾਈ ਕਿੱਲਿਆਂ ਤੋਂ ਵੱਧ ਵਾਲੇ ਨੂੰ ਦਿੰਦੇ ਨਹੀਂ।
ਹੂੰ ਹੂੰ
ਠੀਕ ਹੈ, ਸੋ ਅਸੀਂ ਇਹ ਲੜਾਈ ਜਿਹੜੀ ਹੈਗੀ ਹੈ ਇਹਨੂੰ ਪਿੰਡਾਂ ਤੱਕ ਲੈ ਕੇ ਜਾਵਾਂਗੇ, ਇਹ ਸਾਰੇ ਲੋਕਾਂ ਨੂੰ ਉਠਾ ਕੇ ਨਾਲ ਖੜੇ ਕਰਾਂਗੇ। ਠੀਕ ਹੈ, ਡਾਂਗ ਇਹਨਾਂ ਦੇ ਹੱਥ 'ਚ ਫੜਾਵਾਂਗੇ ਤੇ ਝੂਠੇ ਲਾਰੇ ਲਾਉਣ ਵਾਲਿਆਂ ਨੂੰ ਸਵਾਲ ਹੋਣਗੇ। ਇਹ ਸਾਡਾ ਮਕਸਦ ਹੈ।
ਵੀਰ ਜੀ, ਸਵਾਲ ਇੱਕ ਹੋਰ ਹੈਗਾ ਵੀ ਪੰਜਾਬ ਨੂੰ ਸੰਭਾਲਣ ਵਾਲੇ ਲੋਕ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੇ ਲੋਕ, ਉਹਨਾਂ ਨੂੰ ਇਹ ਲੋ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਕਿਉਂ ਅੱਗੇ ਨਹੀਂ ਆਉਣ ਦਿੰਦੀਆਂ?
ਦੇਖੋ, ਗੱਲ ਇਹ ਹੈ ਨਾ, ਉਹਨਾਂ ਕੋਲੇ ਇੱਕ ਤੰਤਰ ਹੈ। ਅਸੀਂ ਅਸੀਂ ਜਿਹੜੇ ਲੋਕ ਆ ਨਾ, ਅਸੀਂ ਜਿਹੜੇ ਲੋਕ ਆ, ਅਸੀਂ ਸਮਾਜਿਕ ਲੜਾਈ ਨਹੀਂ ਲੜਦੇ।
ਜੀ, ਜੀ, ਹੂੰ
ਅਸੀਂ ਲੜਦੇ ਆ ਮਤਲਬ ਆਪਦੇ ਘਰ ਦੀ, ਆਪਦੇ ਬੱਚਿਆਂ ਦੀ ਵੱਧ ਤੋਂ ਵੱਧ।
ਜੀ।
ਠੀਕ ਹੈ, ਪਰ ਸਮਾਜਿਕ ਲੜਾਈ ਲੜਨ ਵਾਸਤੇ ਸਾਨੂੰ ਘਰ ਕੁਰਬਾਨ ਕਰਨਾ ਪੈਂਦਾ ਹੈ। ਹੁਣ ਮੈਂ ਸਰਕਾਰੀ ਨੌਕਰੀ ਛੱਡਤੀ ਹੈ, ਮਤਲਬ ਗਿਆਰਾਂ ਸਾਲ ਰਹਿੰਦੇ ਸੀ ਜਦੋਂ ਮੈਂ ਛੱਡੀ ਹੈ, ਵੀਹ ਸੌ ਇੱਕੀ ਚ ਛੱਡੀ ਹੈ, ਵੀਹ ਸੌ ਸੋਲਾਂ ਚ ਮੈਂ ਜਾਣੀ ਲੋਕਾਂ ਲਈ ਲੜ ਰਿਹਾ ਹਨਾ, ਪਰ ਮੇਰੇ ਨਾਲ ਕੈਮਰਿਆਂ ਵਾਲੇ ਹੈ ਨਹੀਂ, ਠੀਕ ਹੈ।
ਜੀ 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 ਜੀ। ਹੂੰ ਬਿਲਕੁਲ ਸਹੀ ਗੱਲ
ਹੁਣ ਜਿਹਦੇ ਨਾਲ ਕੈਮਰਿਆਂ ਵਾਲੇ ਸੀ, ਉਹ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ, ਇੱਕ ਸ਼੍ਰੀਮਾਨ ਜੀ ਸਿਹਤ ਵਿਭਾਗ 'ਚ ਲੱਗੇ ਹੋਏ ਸੀ।
ਜੀ।
ਉਹਨਾਂ ਨੇ ਮੇਰਾ ਖਿਆਲ ਤੀਹ ਕੁ ਸਾਲ ਤਾਂ ਨੌਕਰੀ ਕੀਤੀ ਹੈ, ਤਿੰਨ ਕੁ ਸਾਲ ਪਹਿਲਾਂ ਛੱਡੀ ਹੈ। ਹੁਣ ਉਹ ਚਾਰ ਪੰਜ ਮਹੀਨੇ ਮਤਲਬ ਉਹਨਾਂ ਨੇ ਇੰਨਾ ਮਤਲਬ ਚੰਗਾ ਕੰਮ ਕਰਕੇ ਦਿਖਾਇਆ, ਕਿਤੇ ਉਹ ਜੂਸ ਵਾਲੀ ਰੇਹੜੀ ਨੂੰ ਮਤਲਬ ਡੋਲੀ ਜਾਂਦੇ ਆ, ਕਿਤੇ ਗੁੜ 'ਚ ਖੰਡ ਪਾਉਣ ਵਾਲਿਆਂ ਨੂੰ ਫੜੀ ਜਾਂਦੇ ਆ, ਕਿਤੇ ਮਠਿਆਈ ਬਣਾਉਣ ਵਾਲਿਆਂ ਦੇ ਦੁਆਲੇ ਹੋਏ ਪਏ ਆ।
ਜੀ। ਹੂੰ
ਮਤਲਬ ਉਹ ਤੀਹ ਸਾਲ ਕਿੱਥੇ ਸੀਗੇ, ਕੈਮਰੇ ਵਾਲੇ ਕਿੱਥੇ ਸੀ, ਹਨਾ? ਉਹ ਚਾਰ ਕੁ ਮਹੀਨੇ ਰੌਲਾ ਰੱਪਾ ਜਿਹਾ ਪਾ ਕੇ ਹੁਣ ਉਹ ਮੇਰਾ ਖਿਆਲ ਪਤਾ ਨਹੀਂ ਕਿਹੜੀ ਪਾਰਟੀ 'ਚ ਆਮ 'ਚ ਚਲੇ ਗਏ, ਪਤਾ ਨਹੀਂ ਭਾਜਪਾ 'ਚ ਚਲੇ ਗਏ, ਉਹ ਜਾ ਵੜੇ ਹਨਾ, ਕਿਸੇ ਦੇ ਹੋ ਗਏ ਉਹ।
ਹੂੰ ਹੂੰ ਹੂੰ
ਦੇਖੋ, ਸਾਡਾ ਕੰਮ ਉਹ ਨਹੀਂ। ਗੁਰਦੀਪ ਸਿੰਘ ਬਠਿੰਡਾ ਪਿਛਲੇ ਚਾਲੀ ਸਾਲਾਂ ਤੋਂ ਚਾਲੀ ਵਾਰ ਜੇਲ੍ਹ 'ਚ ਜਾਇਆ ਹੈ, ਜਿਹੜਾ ਸਾਡਾ ਪ੍ਰਧਾਨ ਹੈ, ਠੀਕ ਹੈ ਜੀ।
ਜੀ।
ਬਲਵਿੰਦਰ ਸਿੰਘ ਨੇ ਦੋ ਹਜ਼ਾਰ ਚਾਰ 'ਚ ਗਿਆਰਾਂ ਅਫਸਰ ਫੜਾਏ ਸੀ ਵਿਜੀਲੈਂਸ ਨੂੰ ਨੌਕਰੀ ਕਰਦੇ। ਉੱਨੀ ਸਾਲ ਮੈਂ ਚਾਰਜ ਸ਼ੀਟ ਹੀ ਰਿਹਾ, ਠੀਕ ਹੈ ਜੀ, ਮੈਂ ਚਾਰਜ ਸ਼ੀਟ ਰਿਹਾ ਉੱਨੀ ਸਾਲ, ਔਰ ਗਿਆਰਾਂ ਸਾਲ ਰਹਿੰਦਿਆਂ ਪਹਿਲਾਂ ਮੈਂ ਸਰਕਾਰੀ ਨੌਕਰੀ ਛੱਡਤੀ ਹੈ, ਹਨਾ।
ਜੀ। ਜੀ।
ਅੰਗਹੀਣ ਬੁਢਾਪਾ ਵਿਧਵਾ ਪੈਨਸ਼ਨ ਢਾਈ ਸੌ ਹੁੰਦੀ ਸੀ,
ਹਾਂਜੀ।
ਦਿਵਿਆਂਗ ਲੋਕਾਂ ਨੂੰ ਨਾਲ ਲੈ ਕੇ ਉਹ ਸਾਢੇ ਸੱਤ ਸੌ ਕਰਾਈ ਹੈ, ਸਿਰਫ ਦਿਵਿਆਂਗ ਹੀ ਜਾਣਦੇ ਆ, ਠੀਕ ਹੈ।
ਹੂੰ
ਤੇ ਮਤਲਬ ਮੇਰੇ ਨਾਲ ਕੋਈ ਕੈਮਰੇ ਵਾਲਾ ਮੇਰੀ ਇੰਟਰਵਿਊ ਨਹੀਂ ਲੈਣ ਆਇਆ, ਠੀਕ ਹੈ ਜੀ, ਪਰ ਮੈਂ ਲੜੀ ਜਾਂਦਾ ਕਿਉਂਕਿ ਮੈਂ ਲੜ ਰਿਹਾ ਆਪਦੇ ਪੰਜਾਬ ਲਈ, ਆਪਦੇ ਲੋਕਾਂ ਲਈ, ਆਪਦੇ ਬੱਚਿਆਂ ਲਈ, ਕਿਉਂਕਿ ਉਹਨਾਂ ਦੇ ਰਹਿਣ ਦੇ ਲਾਇਕ ਇਸ ਸੂਬੇ ਨੂੰ ਬਣਾਉਣਾ ਹੈ।
ਹੂੰ ਹੂੰ
ਇਹਨਾਂ ਲੋਕਾਂ ਨੇ ਨਹੀਂ ਛੱਡਣਾ ਇਸ ਸੂਬੇ ਨੂੰ ਰਹਿਣ ਦੇ ਲਾਇਕ।
ਜੀ ਜੀ।
ਹਾਂ,
ਵੀਰ ਜੀ, ਇੱਕ ਅਗਲਾ ਸਵਾਲ ਹੈਗਾ ਕਿ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਾਂ ਹੈਗੀ ਹੈ, ਸਿੱਖ ਪੰਥਕ ਪਾਰਟੀ ਕਹਿੰਦੇ ਆਪਾਂ ਜੇ ਵੇਖੀਏ ਤਾਂ, ਲੇਕਿਨ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖਦੇ ਹੋ ਕਿ ਉਹਨਾਂ ਨੂੰ ਤਿੰਨ ਜਗ੍ਹਾ ਤੇ ਜੁੱਤੀਆਂ ਪਈਆਂ ਪੰਡਾਲ ਦੇ ਵਿੱਚ, ਤੇ ਉਸ ਤੋਂ ਬਾਅਦ ਅੱਜ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਨੇ। ਹਾਂਜੀ।
ਦੇਖੋ, ਗੱਲ ਇਹ ਹੈ, ਕਿਸੇ ਤੇ ਇਦਾਂ ਜੁੱਤੀ ਸਿੱਟਣੀ ਠੀਕ ਨਹੀਂ ਹੈ, ਠੀਕ ਹੈ।
ਜੀ।
ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕੀ ਕੀ ਕੀਤਾ ਹੈ, ਇਹ ਬੱਚਾ ਬੱਚਾ ਜਾਣਦਾ ਹੈ।
ਹੂੰ ਜੀ।
ਕੌਮੀ ਇਨਸਾਫ ਮੋਰਚਾ ਲੱਗਿਆ, ਪੰਜਾਹ ਹਜ਼ਾਰ ਦਾ ਇਕੱਠ ਸੀ ਪਿਛਲੇ ਸਾਲ ਛੱਬੀ ਜਨਵਰੀ ਨੂੰ।
ਜੀ ਜੀ।
ਸੋ ਲੋਕਾਂ ਨੂੰ ਸਭ ਪਤਾ ਹੈ, ਲੋਕ ਉਹਨਾਂ ਨੂੰ ਤਿੰਨ ਸੀਟਾਂ ਤੇ ਲੈ ਕੇ ਆਏ ਆ।
ਹੂੰ
ਪਰ ਸਵਾਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਸੱਚੇ ਸੁੱਚੇ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਸਾਰਿਆਂ ਨੂੰ ਛਿੱਤਰ ਮਾਰ ਕੇ ਨਹੀਂ ਬਲਕਿ ਵੋਟ ਨਾਲ ਜਵਾਬ ਦੇਣਾ ਚਾਹੀਦਾ।
ਜੀ।
ਮੈਂ ਤਾਂ ਇਹ ਕਹਿਣਾ।
ਤੇ ਵੀਰ ਜੀ, ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਜਿਹੜਾ ਲੋਕ ਸਭਾ ਦਾ ਨੇੜੇ ਹੈਗਾ, ਤੇ ਤੁਹਾਡੀ ਇਕੱਤਰਤਾ ਹੋਵੇਗੀ ਜਾਂ ਇਕੱਲੇ ਹੀ ਲੜੋਗੇ?
ਨਹੀਂ, ਦੇਖੋ, ਗੱਲ ਇਹ ਹੈ, ਅਜੇ ਤਾਂ ਤੁਰੇ ਆ, ਇੱਕ ਬੱਚਾ ਜੰਮਿਆ, ਉਹਨੂੰ ਇਨਫੈਕਸ਼ਨ ਤੋਂ ਬਚਾਉਣਾ, ਆਲੇ ਦੁਆਲੇ ਬਹੁਤ ਇਨਫੈਕਸ਼ਨ ਹੈ, ਗੰਦਗੀ ਬਹੁਤ ਹੈ, ਹੈਨਾ।
ਜੀ। ਹੂੰ ਜੀ। ਹੂੰ
ਸੋ ਉਹਦੇ ਲਈ ਕੁਝ ਚੰਗੇ ਲੋਕਾਂ ਨਾਲ ਤਾਲਮੇਲ ਕਰਾਂਗੇ, ਕੁਝ ਛੋਟੀਆਂ-ਛੋਟੀਆਂ ਪਾਰਟੀਆਂ ਨਾਲ, ਵਧੀਆ ਬੰਦਿਆਂ ਨਾਲ।
ਹੂੰ ਹੂੰ
ਜੇ ਹੋ ਗਿਆ ਤਾਂ ਲੜ ਲਾਂਗੇ ਬਹੁਤ ਵਧੀਆ ਢੰਗ ਨਾਲ, ਨਹੀਂ ਤਾਂ ਪੰਚਾਇਤੀ ਚੋਣਾਂ 'ਚ ਆ ਜਿਹੜੇ ਲੋਕ ਐ, ਮੈਂਬਰ ਵੀ ਬਣਨਗੇ, ਸਰਪੰਚ ਵੀ ਬਣਨਗੇ, ਮਨਰੇਗਾ ਮਜ਼ਦੂਰ ਤੇ ਦਿਵਿਆਂਗ, ਇਹਨਾਂ ਨੂੰ ਇੰਨਾ ਕੁ ਜਗਾ ਦਿਆਂਗੇ, ਫੇਰ ਕਿਹੜਾ ਇਲੈਕਸ਼ਨ ਨਹੀਂ ਆਉਣੇ।
ਜੀ। ਜੀ।
ਠੀਕ ਹੈ, ਲੜਾਈ ਲੜਾਂਗੇ।
ਤੇ ਵੀਰ ਜੀ, ਜਿਸ ਤਰ੍ਹਾਂ ਮਜ਼ਦੂਰ ਹੈਗੇ ਨੇ ਮਨਰੇਗਾ ਜਾਂ ਕਿਸਾਨ ਹੈਗੇ ਨੇ, ਛੋਟੇ ਵਰਕਰ ਹੈਗੇ ਨੇ, ਉਹਨਾਂ ਵਾਸਤੇ ਕੀ ਮੈਨੀਫੈਸਟੋ ਤੁਸੀਂ ਲੈ ਕੇ ਆਏ ਹੋ?
ਨਹੀਂ, ਮੈਨੀਫੈਸਟੋ ਕੋਈ ਨਹੀਂ, ਉਹ ਤਾਂ ਸਰਕਾਰਾਂ ਨੇ ਪਹਿਲਾਂ ਹੀ ਦਿੱਤਾ।
ਹੂੰ
ਹੁਣ ਪੰਜ ਏਕੜ ਤੱਕ ਦਾ ਕਿਸਾਨ ਆਪਦੇ ਖੇਤ 'ਚ ਕੰਮ ਕਰਕੇ ਮਨਰੇਗਾ ਦੀ ਦਿਹਾੜੀ ਲੈ ਸਕਦਾ ਹੈ।
ਜੀ ਜੀ
ਮਨਰੇਗਾ ਐਕਟ ਵੀਹ ਸੌ ਬਾਰਾਂ ਅਨੁਸਾਰ ਜਿਹੜੀ ਸੋਧ ਕੀਤੀ ਸੀ, ਇਹ ਕਿੱਥੇ ਦੇ ਰਹੇ ਆ?
ਜੀ ਹਾਂਜੀ ਹਾਂਜੀ ਹੂੰ
ਸੌ ਦਿਨ ਦਾ ਕੰਮ ਦੇਣਾ ਮਨਰੇਗਾ ਮਜ਼ਦੂਰ ਨੂੰ, ਠੀਕ ਹੈ, ਔਰ ਇਹ ਵੀਹ ਦਿਨ ਵੀ ਐਵਰੇਜ ਨਹੀਂ ਦੇ ਰਹੇ।
ਹੂੰ
ਸੋ ਅਸੀਂ ਤਾਂ ਇਹਨਾਂ ਦਾ ਦਿੱਤਾ ਹੀ ਲਾਗੂ ਕਰਵਾਉਣਾ ਹੈ। ਜਿੰਨੀ ਪੈਨਸ਼ਨ ਹਰਿਆਣਾ ਦਿੰਦਾ ਉਨੀ ਤਾਂ ਦੇਣ ਨਾ, ਤਿੰਨ ਹਜ਼ਾਰ ਰੁਪਈਆ ਤਾਂ।
ਜੀ।
ਸੋ ਪਹਿਲਾਂ ਤਾਂ ਇੰਨੇ ਤੇ ਹੀ ਧੌਣ ਤੇ ਗੋਡਾ ਰੱਖਾਂਗੇ, ਬਾਕੀ ਸਾਡਾ ਕੀ ਹੈ, ਸਾਡੇ ਕੋਲੇ ਕਿਹੜਾ ਕੁਛ ਹੈ, ਅਸੀਂ ਤਾਂ ਜਗਾਉਣਾ ਹੈ ਕੇਵਲ ਲੋਕਾਂ ਨੂੰ, ਠੀਕ ਹੈ।
ਜੀ ਜੀ।
ਸੋ ਧੰਨਵਾਦ ਹੈ ਤੁਹਾਡਾ ਬਹੁਤ ਬਹੁਤ, ਗੱਲ ਨੂੰ ਲੰਬੀ ਨਾ ਕਰੋ।
ਵੀਰ ਜੀ ਵੀਰ ਜੀ ਲਾਸਟ ਸਵਾਲ ਹੈ, ਭਗਵੰਤ ਮਾਨ ਦਾ ਢਾਈ ਸਾਲ ਦਾ ਜਿਹੜਾ ਕੰਮਕਾਜ ਹੈਗਾ ਕਿਵੇਂ ਵੇਖਦੇ ਹੋ?
ਉਹ ਲੋਕੀ ਮਤਲਬ ਨਾ ਨਿਗਾਹ ਵਾਲੀਆਂ ਐਨਕਾਂ ਲਾ ਕੇ ਬੈਠੇ ਆ, ਜਿੱਦਣ ਵੋਟਾਂ ਪੈਣਗੀਆਂ ਉਹ ਦੱਸਣਗੇ, ਮੈਂ ਕੀ ਦੱਸਣਾ।
ਹੂੰ ਹੂੰ ਧੰਨਵਾਦ ਧੰਨਵਾਦ ਜੀ।
ਧੰਨਵਾਦ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਡੀਸੀ ਦਫ਼ਤਰ ਫਿਰੋਜ਼ਪੁਰ ਦੇ ਵਿੱਚ, ਜਿੱਥੇ ਕਿ ਭਾਰੀ ਇਕੱਠ ਕੀਤਾ ਗਿਆ ਸੀ। ਸ਼ੇਰੇ ਪੰਜਾਬ ਅਕਾਲੀ ਦਲ ਦੀ ਜਿਹੜੀ ਪਾਰਟੀ ਦਾ ਨਵਾਂ ਆਗਾਜ਼ ਕੀਤਾ, ਜਿਹਦੇ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਜੀ ਹੈਗੇ ਨੇ। ਸੋ ਸਾਡੇ ਨਾਲ ਗੱਲਬਾਤ ਕੀਤੀ ਹੈ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਲੋਕ ਅਧਿਕਾਰ ਲਹਿਰ ਦੇ ਮੈਂਬਰ ਵੀ ਹੈਗੇ ਨੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵੱਡੇ ਵੱਡੇ ਖੁਲਾਸੇ ਕਰ ਦਿੱਤੇ ਹੈਗੇ ਨੇ ਸੁਖਬੀਰ ਬਾਦਲ ਦੇ ਤੇ ਲੋਕਾਂ ਬਾਰੇ ਗੱਲਬਾਤ ਕੀਤੀ ਹੈ, ਲੋਕਾਂ ਦੇ ਹੱਕਾਂ ਬਾਰੇ ਗੱਲਬਾਤ ਕੀਤੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਕੈਮਰਾਮੈਨ ਸਹਿਯੋਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।